ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਸਤਲੁਜ ਦਰਿਆ ਦੇ ਵਿੱਚ ਫੇਰ ਪਾਣੀ ਆ ਗਿਆ ਮਿੱਤਰੋ, ਤੇ ਖਬਰਾਂ ਦੇ ਵਿੱਚ ਸੁਣਨ ਨੂੰ ਆ ਰਿਹਾ ਵੀ ਬਹੁਤ ਮੰਨ ਲਓ ਪਾਣੀ ਛੱਡਿਆ ਗਿਆ ਮਗਰੋਂ, ਤੇ ਹੋ ਸਕਦਾ ਵੀ ਖਤਰਾ ਹੋ ਸਕੇ। ਆਪੋ ਆਪਣਾ ਐਵੇਂ ਦਾ ਰੌਲਾ ਪਿੰਡਾਂ ਦੇ ਵਿੱਚ ਪਾਇਆ ਜਾ ਰਿਹਾ, ਠੀਕ ਹੈ। ਇਸ ਲਈ ਮੈਂ ਸਤਲੁਜ ਦਰਿਆ ਦੇ ਉੱਪਰ ਆਇਆ ਹੋਇਆ ਸੀਗਾ, ਤੁਹਾਨੂੰ ਸੱਚਾਈ ਦਿਖਾਉਣੇ ਆ ਆਪਾਂ ਸਤਲੁਜ ਦੇ ਵਿੱਚ ਕਿੰਨਾ ਜ਼ਿਆਦਾ ਪਾਣੀ ਦਾ ਲੈਵਲ ਆਇਆ ਹੋਇਆ। ਦੇਖ ਲਓ, ਸਤਲੁਜ ਦਰਿਆ ਦੇ ਵਿੱਚ ਖੜਾ ਹੋਇਆ ਆ, ਬੰਨ੍ਹ ਤੋਂ ਇੰਨਾ ਲੈਵਲ ਥੱਲੇ ਪਾਣੀ ਦਾ ਦਰਿਆ ਦੇ ਵਿੱਚ, ਠੀਕ ਹੈ। ਦੇਖ ਲਓ, ਅੱਗੇ 2-3 ਦਿਨ ਤੋਂ ਪਾਣੀ ਬਿਲਕੁਲ ਲਹਿ ਗਿਆ ਸੀ, ਅੱਜ ਦੁਬਾਰਾ ਫੇਰ ਪਾਣੀ ਦਰਿਆ ਦੇ ਵਿੱਚ ਛੱਡਿਆ ਜਾ ਚੁੱਕਾ। ਆਹ ਦੇਖ ਲਓ, ਨੀਵੀਂ ਥਾਂ ਤੇ ਜਿੰਨੀਆਂ ਵੀ ਫਸਲਾਂ ਖੜ੍ਹੀਆਂ ਹੋਈਆਂ ਸੀ ਸਤਲੁਜ ਦਰਿਆ ਦੇ ਵਿੱਚ, ਉਹ ਸਾਰੀਆਂ ਡੁੱਬ ਚੁੱਕੀਆਂ ਨੇ। ਸਿਰਫ ਤੋਂ ਸਿਰਫ ਉਹੀ ਮਾੜਾ ਮੋਟਾ ਚੋਂ ਫਸਲ ਦਿਖਦੀ ਜਿਹੜੀ ਬਾਹਲੀ ਉੱਚੀ ਥਾਂ ਤੇ ਖੜ੍ਹੀ ਸੀ, ਉਹ ਦੇਖ ਲਓ। ਵਿੱਚ ਯਾਰ ਫੋਨ ਆ ਰਿਹਾ ਸੀਗਾ ਇਸ ਲਈ, ਤੇ ਸਿਰਫ ਉਹ ਫਸਲ ਦਿਖਦੀ ਜਿਹੜੀ ਬਾਹਲੀ ਉੱਚੀ ਥਾਂ ਤੇ ਖੜ੍ਹੀ ਹੈ। ਬਾਕੀ ਜਿੰਨੀਆਂ ਫਸਲਾਂ ਨੇ ਨੀਵੀਂ ਥਾਂ ਤੇ, ਉਹ ਸਾਰੀਆਂ ਬਿਲਕੁਲ ਡੁੱਬ ਚੁੱਕੀਆਂ ਨੇ, ਬਿਲਕੁਲ ਨਹੀਂ ਦਿਖਦੀਆਂ। ਆਹ ਦੇਖ ਲਓ ਕਿੰਨਾ ਸਤਲੁਜ ਦੇ ਵਿੱਚ ਪਾਣੀ ਜਿਹੜਾ ਇਸ ਟਾਈਮ ਚੱਲਦਾ ਪਿਆ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਆਉਣ ਵਾਲੇ ਟਾਈਮ 'ਚ ਸੁੱਖ ਰੱਖੇ, ਇਸ ਤੋਂ ਜ਼ਿਆਦਾ ਪਾਣੀ ਨਾ ਆਵੇ। ਬਾਕੀ ਕਹਿ ਰਹੇ ਨੇ ਵੀ ਅੱਗੇ ਨਾਲੋਂ ਪਾਣੀ ਜਿਹੜਾ ਜ਼ਿਆਦਾ ਛੱਡਿਆ ਗਿਆ, ਤੇ ਮੰਨ ਲਓ ਬਾਕੀ ਦੇਖਦੇ ਹਾਂ ਸ਼ਾਮ ਤੱਕ ਵੀ ਕਿੰਨਾ ਕੁ ਪਾਣੀ ਸਤਲੁਜ ਦਾ ਲੈਵਲ ਵੱਧਦਾ ਜਾਂ ਇਸ ਤੋਂ ਘਟਦਾ। ਜੇ ਸੱਜਣ ਪਿਆਰਿਓ, ਇਸ ਤੋਂ ਪਾਣੀ ਦਾ ਲੈਵਲ ਵਧਿਆ ਤਾਂ ਵੀ ਤੁਹਾਨੂੰ ਵੀਡੀਓ ਰਾਹੀਂ ਜਾਣਕਾਰੀ ਜ਼ਰੂਰ ਦਿੱਤੀ ਜਾਊਗੀ ਸ਼ਾਮ ਨੂੰ ਜਾਂ ਸਵੇਰ ਤੱਕ। ਜੇ ਪਾਣੀ ਦਾ ਇਸ ਤੋਂ ਲੈਵਲ ਘਟ ਗਿਆ ਤਾਂ ਵੀ ਦੱਸਿਆ ਜਾਊਗਾ, ਠੀਕ ਹੈ। ਬਾਕੀ ਜਿਹੜੇ ਬਿਨਾਂ ਗੱਲ ਤੋਂ ਕੁਝ ਕੁ ਚੈਨਲ ਮੰਨ ਲਓ ਫੇਕ ਖਬਰਾਂ ਦੇ ਰਹੇ ਨੇ ਵੀ ਸਤਲੁਜ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਛੱਡਿਆ ਗਿਆ, ਮੰਨ ਲਓ ਕਿਸੇ ਟਾਈਮ ਵੀ ਕੋਈ ਨੁਕਸਾਨ ਹੋ ਸਕਦਾ, ਖਤਰਾ ਹੋ ਸਕਦਾ, ਐਵੇਂ ਦੀ ਅਜੇ ਤੱਕ ਇੱਥੇ ਕੋਈ ਗੱਲ ਨਹੀਂ ਹੈਗੀ। ਦੇਖ ਸਕਦੇ ਜੇ ਬਿਲਕੁਲ ਨੋਰਮਲ ਪਾਣੀ ਜ਼ਰੂਰ ਆਇਆ, ਨੁਕਸਾਨ ਜ਼ਰੂਰ ਹੋਇਆ ਕਿਸਾਨ ਭਰਾਵਾਂ ਦਾ, ਫਸਲਾਂ ਡੁੱਬ ਗਈਆਂ ਨੇ, ਪਰ ਜਿਹੜੀ ਖਤਰੇ ਵਾਲੀ ਕਹਾਣੀ ਕਹਿੰਦੇ ਨਾ ਵੀ ਖਤਰਾ ਹੋ ਸਕਦਾ, ਪਾਣੀ ਮੰਨ ਲਓ ਕਿਸੇ ਪਾਸੇ ਨੂੰ ਟੁੱਟ ਸਕਦਾ, ਉਹ ਐਵੇਂ ਦੀ ਕੋਈ ਗੱਲ ਹੈ ਨਹੀਂ। ਆਹ ਦੇਖ ਲਓ, ਆਹ ਬੰਨ੍ਹ ਤੋਂ ਲੋਕੀ ਖੜ੍ਹੇ ਨੇ ਦੇਖਣ ਆਏ। ਬਾਕੀ ਇੱਧਰ ਨਰੇਗਾ ਚੱਲ ਰਹੀ ਏ, ਨਾਲ ਦੀ ਨਾਲ ਮਿੱਟੀ ਵਗੈਰਾ ਬੋਰੀਆਂ ਭਰੀਆਂ ਜਾ ਰਹੀਆਂ ਨੇ। ਹੋ ਸਕਦਾ ਪਾਣੀ ਦਾ ਲੈਵਲ ਇਸ ਤੋਂ ਜ਼ਿਆਦਾ ਵੱਧ ਜੇ ਰਾਤ ਤੱਕ ਜਾਂ ਸਵੇਰ ਤੱਕ, ਕਿਉਂਕਿ ਆਪਣੀ ਤਿਆਰੀ ਜਿਹੜੀ ਏ ਸਰਕਾਰ ਵੱਲੋਂ ਕੀਤੀ ਜਾ ਰਹੀ ਏ ਬੰਨ੍ਹਾਂ ਦੇ ਉੱਪਰ। ਬਾਕੀ ਅਜੇ ਤੱਕ ਬੰਨ੍ਹ ਤੋਂ ਇੰਨਾ ਮੰਨ ਲਓ ਨੀਵਾਂ ਚੱਲਦਾ ਪਿਆ ਦਰਿਆ ਦੇ ਵਿੱਚ ਪਾਣੀ ਸਤਲੁਜ ਦੇ, ਠੀਕ ਹੈ। ਤੇ ਜੇ ਕੋਈ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਅਪਡੇਟ ਹੋਈ, ਪਾਣੀ ਦਾ ਲੈਵਲ ਇਸ ਤੋਂ ਅੱਗੇ ਜ਼ਿਆਦਾ ਵਧਿਆ ਜਾਂ ਕੋਈ ਖਤਰੇ ਵਾਲੀ ਗੱਲ ਹੋਈ, ਤਾਂ ਤੁਹਾਨੂੰ ਵੀਡੀਓ ਪਾ ਕੇ ਜ਼ਰੂਰ ਜਾਣਕਾਰੀ ਰਾਹੀਂ ਦੱਸਿਆ ਜਾਊਗਾ।
ਬਾਕੀ ਐਵੇਂ ਬਿਨਾਂ ਗੱਲ ਤੋਂ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਉਹਨਾਂ ਤੇ ਯਕੀਨ ਨਾ ਕਰੋ। ਅਜੇ ਤੱਕ ਕੋਈ ਵੀ ਡਰ ਵਾਲੀ ਜਾਂ ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ, ਠੀਕ ਹੈ। ਤੇ ਠੀਕ ਹੈ ਮੇਰੇ ਭਰਾ, ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ, ਹੋਰ ਜਾਣਕਾਰੀ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਇੱਕ ਬੇਨਤੀ ਜ਼ਰੂਰ ਹੈ ਭਰਾ ਮੇਰਿਓ, ਮੰਨ ਲਓ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੀ ਆਪਣੀ ਬਿਲਕੁਲ ਜਿਹੜੀ ਸੱਚੀ ਮੰਨ ਲਓ ਗੱਲ ਹੈ, ਸੱਚਾਈ ਜਿਹੜੀ ਇਹ ਲੋਕਾਂ ਤੱਕ ਜਾਣਕਾਰੀ ਸਹੀ ਪਹੁੰਚ ਸਕੇ, ਠੀਕ ਹੈ। ਤੇ ਠੀਕ ਹੈ ਮੇਰੇ ਭਰਾ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।